ਵਚਨ ਦੇ ਵਿੱਚੋਂ ਦੇਖੀਏ, ਜ਼ਬੂਰ ਪੈਂਹਠ ਤੇ ਉਹਦੀ ਗਿਆਰਾਂ ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ, ਕਹਿੰਦਾ ਤੂੰ ਆਪਣੀ ਨੇਕੀ ਦਾ ਮੁਕਟ ਸਾਲ ਦੇ ਉੱਤੇ ਧਰਦਾ ਹੈ ਅਤੇ ਤੇਰੀਆਂ ਲੀਹਾਂ ਤੋਂ ਚਿਕਨਾਈ ਚੋਂਦੀ ਹੈ। ਹਾਲੇਲੂਇਆ। ਸੋ ਵਚਨ ਸਾਨੂੰ ਇਦਾਂ ਦੱਸਦਾ ਕਿ ਪਰਮੇਸ਼ਵਰ ਪੂਰੇ ਸਾਲ ਦੇ ਉੱਪਰ ਪ੍ਰਭੂ ਨੇ ਆਪਣਾ ਨੇਕੀ ਦਾ ਮੁਕਟ ਪਾਇਆ ਆ। ਹਾਲੇਲੂਇਆ। ਮੁਕਟ ਜਿਹੜਾ ਆ ਅਥਾਰਟੀ ਨੂੰ ਦਿਖਾਉਂਦਾ ਆ, ਅਧਿਕਾਰ ਨੂੰ ਦਿਖਾਉਂਦਾ ਆ। ਮੁਕਟ ਪਾਤਸ਼ਾਹੀ ਨੂੰ ਦਿਖਾਉਂਦਾ ਆ। ਮੁਕਟ ਇਨਾਮ ਨੂੰ ਦਿਖਾਉਂਦਾ ਆ। ਔਰ ਵਚਨ ਵਿੱਚ ਲਿਖਿਆ ਨੇਕੀ ਦਾ ਮੁਕਟ, ਕਹਿੰਦਾ ਤੂੰ ਆਪਣੀ ਨੇਕੀ ਦਾ ਮੁਕਟ ਸਾਲ ਦੇ ਉੱਤੇ ਧਰਦਾ ਹੈ। ਸੋ ਪਰਮੇਸ਼ਵਰ ਨੇ ਆਪਣੀ ਨੇਕੀ ਸਾਲ ਦੇ ਉੱਪਰ ਪਾਈ ਆ। ਹਾਲੇਲੂਇਆ। ਤੁਹਾਡੀ ਜ਼ਿੰਦਗੀ ਦੇ ਵਿੱਚ ਅਗਰ ਤੁਸੀਂ ਬੀਤ ਚੁੱਕੇ ਸਾਲ ਦੇ ਵਿੱਚ ਝਾਤੀ ਮਾਰੋ, ਬਹੁਤ ਪ੍ਰੋਬਲਮ ਰਹੀਆਂ ਹੋਣਗੀਆਂ, ਕਈ ਵਾਰੀ ਬਿਮਾਰੀ ਆਈ ਹੋਊਗੀ, ਕਈ ਤਰ੍ਹਾਂ ਦੀਆਂ ਚੁਣੌਤੀਆਂ ਆਈਆਂ ਹੋਣਗੀਆਂ, ਪਰ ਐਟ the last ਤੁਸੀਂ ਉਹਨਾਂ ਸਾਰੀਆਂ ਵਿੱਚੋਂ ਬਾਹਰ ਨਿਕਲ ਚੁੱਕੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਤਾਂ ਪਰਮੇਸ਼ਵਰ ਨੇ ਸਾਲ ਉੱਪਰ ਨੇਕੀ ਦਾ ਮੁਕਟ ਧਰਿਆ ਆ। ਹਾਲੇਲੂਇਆ। ਭਾਵੇਂ ਲਾਈਫ ਦੇ ਵਿੱਚ ਕਈ ਤਰ੍ਹਾਂ ਦੀਆਂ ਚੁਣੌਤੀਆਂ ਆਈਆਂ, ਪਰੇਸ਼ਾਨੀਆਂ ਆਈਆਂ, ਪਰ ਪਰਮੇਸ਼ਵਰ ਨੇ ਉਹਨਾਂ ਵਿੱਚ ਸਾਨੂੰ ਫਸਿਆ ਹੋਇਆ ਨਹੀਂ ਰਹਿਣ ਦਿੱਤਾ। ਪਰਮੇਸ਼ਵਰ ਨੇ ਆਪਣੀ ਨੇਕੀ ਨੂੰ ਸਾਡੇ ਉੱਤੇ ਪ੍ਰਗਟ ਕੀਤਾ। ਪੂਰੇ ਸਾਲ ਵਿੱਚ ਪਰਮੇਸ਼ਵਰ ਨੇ ਆਪਣੀ ਨੇਕੀ ਨੂੰ ਸਾਡੇ ਉੱਤੇ ਪ੍ਰਗਟ ਕੀਤਾ। ਸਾਲ ਕੋਈ ਇਹੋ ਜਿਹੀ ਚੀਜ਼ ਨਹੀਂ ਆ ਕਿ ਜਿਹਨੂੰ ਤੁਸੀਂ ਅੱਖਾਂ ਨਾਲ ਦੇਖ ਸਕੋ ਕਿ ਆਹ ਸਾਲ ਆ। ਤੁਹਾਡੀ ਹੀ ਜ਼ਿੰਦਗੀ ਦੇ ਤਿੰਨ ਸੌ ਪੈਂਹਠ ਦਿਨਾਂ ਦੀਆਂ ਸਟੋਰੀਜ਼ ਰਲ ਕੇ ਇੱਕ ਸਾਲ ਬਣਾਉਂਦੀਆਂ ਆ। ਸੋ ਤੁਹਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਨੇ ਇੰਨੀਆਂ ਕੁ ਨੇਕੀਆਂ ਪਾ ਦਿੱਤੀਆਂ ਤੁਹਾਡੇ ਲਈ ਹਰੇਕ ਦਿਨ ਉੱਤੇ। ਜਿਹੜਾ ਵੀ ਦਿਨ ਤੁਹਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਵੱਲੋਂ ਦਿੱਤਾ ਗਿਆ, ਉਹਦੇ ਉੱਤੇ ਨੇਕੀ ਪਾਈ ਗਈ ਆ, ਉਸ ਦਿਨ ਉੱਤੇ ਬਰਕਤ ਪਾਈ ਗਈ ਆ। ਔਰ ਵਚਨ 'ਚ ਲਿਖਿਆ ਅਤੇ ਤੇਰੀਆਂ ਲੀਹਾਂ ਤੋਂ ਚਿਕਨਾਈ ਚੋਂਦੀ ਹੈ। ਜੇ ਤੁਸੀਂ ਇਹਨੂੰ ਅੰਗਰੇਜ਼ੀ ਵਿੱਚ ਦੇਖੋਗੇ ਤਾਂ ਲਿਖਿਆ your paths drip with abundance. ਭਾਵ ਜਿਹੜੇ ਪਰਮੇਸ਼ਵਰ ਦੇ ਰਾਹ ਆ ਉਹ ਬਹੁਤਾਇਤ ਦੀ ਬਰਕਤ ਦੇ ਰਾਹ ਆ।
ਇੰਨੀ ਬਰਕਤ ਜਿਹਨੂੰ ਗਿਣਿਆ ਨਹੀਂ ਜਾ ਸਕਦਾ, ਜਿਹਨੂੰ ਮਿਣਿਆ ਨਹੀਂ ਜਾ ਸਕਦਾ, ਜਿਹਨੂੰ ਨਾਪਿਆ ਨਹੀਂ ਜਾ ਸਕਦਾ। ਸੋ ਤੁਹਾਡਾ ਹਰੇਕ ਦਿਨ ਪਰਮੇਸ਼ਵਰ ਨੇ ਇੰਨਾ ਮੁਬਾਰਕ ਕੀਤਾ ਆ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਪਰਮੇਸ਼ਵਰ ਨੇ ਉਸ ਦਿਨ ਵਿੱਚ ਤੁਹਾਡੇ ਲਈ ਕਿਹੜੀਆਂ-ਕਿਹੜੀਆਂ ਆਸ਼ੀਸ਼ਾਂ ਠਹਿਰਾਈਆਂ ਆ। ਔਰ ਵਚਨ 'ਚ ਲਿਖਿਆ ਨਾ, ਕਹਿੰਦਾ ਮੈਂ ਅੱਜ ਦੇ ਦਿਨ ਖੁਸ਼ ਅਤੇ ਬਾਗ-ਬਾਗ ਹਾਂ ਕਿਉਂਕਿ ਅੱਜ ਦਾ ਦਿਨ ਪਰਮੇਸ਼ਵਰ ਨੇ ਬਣਾਇਆ, ਯਹੋਵਾ ਨੇ ਬਣਾਇਆ ਆ। ਕਿਉਂ ਖੁਸ਼ ਆ ਉਹ ਉਸ ਦਿਨ ਦੇ ਵਿੱਚ? ਹਰ ਰੋਜ਼ ਹੀ ਪਰਮੇਸ਼ਵਰ ਨੇ ਬਣਾਇਆ, ਪਰ ਕਿਉਂ ਲੇਖਕ ਲਿਖ ਰਿਹਾ ਆ ਕਿ ਮੈਂ ਬਾਗ-ਬਾਗ ਆ, ਮੈਂ ਖੁਸ਼ ਹਾਂ ਕਿਉਂਕਿ ਅੱਜ ਦਾ ਦਿਨ ਪਰਮੇਸ਼ਵਰ ਨੇ ਬਣਾਇਆ ਆ? ਕਿਉਂਕਿ ਉਹ ਜਾਣਦਾ ਆ ਕਿ ਹਰੇਕ ਦਿਨ ਵਾਸਤੇ ਪਰਮੇਸ਼ਵਰ ਨੇ ਮੇਰੇ ਲਈ ਇੱਕ ਬਰਕਤ ਠਹਿਰਾਈ ਆ, ਮੇਰੇ ਲਈ ਆਪਣੀ ਨੇਕੀ ਠਹਿਰਾਈ ਆ, ਮੇਰੇ ਉੱਤੇ ਪਰਮੇਸ਼ਵਰ ਮਿਹਰਬਾਨ ਆ, ਪਰਮੇਸ਼ਵਰ ਦਿਆਲੂ ਤੇ ਕਿਰਪਾਲੂ ਆ ਆਪਣੇ ਤਾਲਿਬਾਂ ਦੇ ਲਈ। ਹਾਲੇਲੂਇਆ। ਸੋ ਅਗਰ ਅਸੀਂ ਪੂਰਾ ਸਾਲ ਜਾਂ ਆਪਣੀ ਜ਼ਿੰਦਗੀ ਦਾ ਹਰੇਕ ਦਿਨ ਆਪਣੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਦੀ ਨੇਕੀ ਨੂੰ, ਭਲਾਈ ਨੂੰ ਦੇਖਣਾ ਚਾਹੁੰਦੇ ਤਾਂ ਉਹਦੀਆਂ ਲੀਹਾਂ ਨੂੰ ਨਹੀਂ ਛੱਡਣਾ, ਉਹਦੇ ਰਾਹਾਂ ਤੋਂ ਪਾਸੇ ਨਹੀਂ ਹੋਣਾ। ਕਿਉਂਕਿ ਅਬੰਡੈਂਸ ਕਿੱਥੇ ਆ, ਬਹੁਤਾਇਤ ਦੀ ਬਰਕਤ ਕਿੱਥੇ ਆ? ਉਹਦੇ ਰਾਹ ਤੇ। ਜੇ ਅਸੀਂ ਪਰਮੇਸ਼ਵਰ ਦੀ ਰਾਹ ਤੇ ਚੱਲਾਂਗੇ ਤਾਂ ਅਸੀਂ ਬਰਕਤ ਪਾਵਾਂਗੇ। ਉਹ ਔਲਾਦ ਪ੍ਰਾਪਤ ਕਰਨ ਵਾਲੀ ਬਰਕਤ ਹੋ ਸਕਦੀ ਹੈ, ਗਿਆਨ ਦੀ ਪ੍ਰਾਪਤੀ ਹੋ ਸਕਦੀ ਹੈ, ਉਹ ਘਰ ਦੇ ਵਿੱਚ ਭੋਜਨ ਪਾਣੀ ਦੇ ਉੱਤੇ ਆਸ਼ੀਸ਼ ਬਰਕਤ ਹੋ ਸਕਦੀ ਆ, ਉਹ ਧਨ ਦੌਲਤ ਦੇ ਉੱਤੇ ਬਰਕਤ ਹੋ ਸਕਦੀ ਆ, ਤੁਹਾਡੇ ਕਾਰੋਬਾਰ ਉੱਤੇ ਬਰਕਤ ਹੋ ਸਕਦੀ ਆ, ਤੁਹਾਡੇ ਖੇਤਾਂ ਦੀ ਪੈਦਾਵਾਰ ਦੇ ਉੱਤੇ ਬਰਕਤ ਹੋ ਸਕਦੀ ਆ, ਤੁਹਾਡੀ ਸਪਿਰਚੁਅਲ ਲਾਈਫ ਦੇ ਉੱਤੇ ਰੂਹਾਨੀਅਤ ਦੀ ਬਰਕਤ ਹੋ ਸਕਦੀ ਆ। ਪਰ ਜੇ ਅਸੀਂ ਉਹਦੇ ਦੱਸੇ ਹੋਏ ਮਾਰਗਾਂ ਤੇ ਚੱਲਦੇ ਰਵਾਂਗੇ ਤਾਂ ਸਾਰਾ ਸਾਲ, ਕਿਉਂਕਿ ਪਰਮੇਸ਼ਵਰ ਨੇ ਆਪਣੀ ਨੇਕੀ ਦਾ ਮੁਕਟ ਸਾਲ ਉੱਤੇ ਧਰਿਆ ਆ, ਤਾਂ ਹਰੇਕ ਦਿਨ ਹੀ ਸਾਡੇ ਲਈ ਮੁਬਾਰਕ ਦਿਨ ਹੋਵੇਗਾ। ਜਿਸ ਵੀ ਦਿਨ ਵਿੱਚ ਤੁਸੀਂ ਪਰਮੇਸ਼ਵਰ ਦੀ ਅਧੀਨਗੀ ਦੇ ਵਿੱਚ ਰਹਿ ਕੇ ਚੱਲੋਗੇ, ਜੇ ਕੋਈ ਚੁਣੌਤੀ ਆ ਵੀ ਜਾਊਗੀ, ਤੁਸੀਂ ਉਸ ਚੁਣੌਤੀ ਵਿੱਚ ਫਸੇ ਹੋਏ ਨਹੀਂ ਰਹੋਗੇ।
ਕਿਸੇ ਚੁਣੌਤੀ ਦਾ ਆਉਣਾ, ਬਿਪਤਾ ਦਾ ਆਉਣਾ, ਉਤਰਾਅ ਚੜ੍ਹਾਅ ਦਾ ਆਉਣਾ, ਦੁੱਖ ਸੁੱਖ ਦਾ ਆਉਣਾ, ਇਹ ਸਭ ਜੀਂਦੇ ਹੋਣ ਦੀਆਂ ਨਿਸ਼ਾਨੀਆਂ ਆ। ਔਰ ਇਹਨਾਂ ਸਭ ਚੀਜ਼ਾਂ ਦੇ ਵਿੱਚੋਂ ਦੀ ਲੰਘ ਕੇ ਅਸੀਂ ਬਹੁਤ ਕੁਝ ਸਿੱਖਦੇ ਹਾਂ ਔਰ ਅੱਗੇ ਵਧਦੇ ਹਾਂ। ਪਰ ਜਿਨ੍ਹਾਂ ਉੱਤੇ ਪਰਮੇਸ਼ਵਰ ਦੀ ਕਿਰਪਾ ਨਹੀਂ ਹੁੰਦੀ, ਉਹ ਉਸੇ ਚੀਜ਼ ਦੇ ਵਿੱਚ ਫਸੇ ਹੋਏ ਰਹਿ ਜਾਂਦੇ ਆ, ਉਸ ਚੀਜ਼ ਵਿੱਚੋਂ ਨਿਕਲ ਨਹੀਂ ਪਾਉਂਦੇ। ਬਹੁਤ ਸਾਰੇ ਲੋਕ ਪਿਛਲੇ ਸਾਲ ਬਿਮਾਰ ਹੋਏ ਹੋਊਗੇ, ਪਰ ਉਹ ਅਗਲਾ ਸਾਲ ਦੋ ਹਜ਼ਾਰ ਛੱਬੀ ਨਹੀਂ ਦੇਖ ਸਕੇ, ਉਹ ਬਿਮਾਰੀ ਉਹਨਾਂ ਦਾ ਅੰਤ ਬਣ ਗਈ। ਬਹੁਤ ਸਾਰੇ ਕਰਜ਼ੇ ਵਿੱਚ ਫਸੇ ਹੋਏ ਹੋਊਗੇ ਔਰ ਕਈ ਸਾਲਾਂ ਤੋਂ ਉਹ ਕਰਜ਼ੇ ਵਿੱਚ ਹੀ ਫਸੇ ਹੋਏ ਆ। ਬਹੁਤ ਸਾਰੇ ਲੋਕ ਵਿਭਚਾਰ ਦੇ ਵਿੱਚ, ਪਾਪ ਵਿੱਚ, ਨਸ਼ਿਆਂ ਵਿੱਚ, ਹੋਰ ਕਈ ਤਰ੍ਹਾਂ ਦੀਆਂ ਗਲਤ ਚੀਜ਼ਾਂ ਵਿੱਚ ਫਸੇ ਹੋਏ ਹੋਣਗੇ। ਉਹ ਉਹਨਾਂ ਹੀ ਚੀਜ਼ਾਂ ਦੇ ਵਿੱਚ ਅਜੇ ਤੱਕ ਫਸੇ ਹੋਏ ਆ। ਪਰ ਜਿਹੜਾ ਇਨਸਾਨ ਪਰਮੇਸ਼ਵਰ ਦੀਆਂ ਦਸੀਆਂ ਰਾਹਾਂ ਉੱਤੇ ਚੱਲਦਾ ਆ, ਬਿਪਤਾ ਉਹਦੇ ਤੇ ਆ ਤਾਂ ਸਕਦੀ ਆ, ਕਿਉਂਕਿ ਵਚਨ 'ਚ ਲਿਖਿਆ ਧਰਮੀ ਉੱਤੇ ਬਹੁਤ ਮੁਸੀਬਤਾਂ ਪੈਂਦੀਆਂ ਆ, ਪਰ ਯਹੋਵਾ ਉਹਨਾਂ ਸਭਨਾਂ ਵਿੱਚੋਂ ਉਹਨੂੰ ਕੱਢ ਲੈਂਦਾ ਆ। ਮੁਸੀਬਤ ਆ ਸਕਦੀ ਆ, ਪਰ ਟਿਕੀ ਨਹੀਂ ਰਹੂਗੀ। ਖੁਸ਼ੀ ਦੀ ਗੱਲ ਇਹ ਆ ਕਿ ਉਹ ਟਿਕੀ ਨਹੀਂ ਰਹੂਗੀ। ਇਹ ਨਹੀਂ ਕਿ ਕੋਈ ਮੁਸੀਬਤ ਆਈ ਤਾਂ ਤੁਸੀਂ ਸਾਲੋਂ ਸਾਲ ਉਸੇ ਮੁਸੀਬਤ ਵਿੱਚ ਫਸੇ ਹੋਏ ਹੋ, ਨਹੀਂ। ਅਗਰ ਤੁਹਾਡਾ ਵਿਸ਼ਵਾਸ ਪਰਮੇਸ਼ਵਰ ਉੱਤੇ ਆ, ਤੁਹਾਡਾ ਭਰੋਸਾ, ਤੁਹਾਡਾ ਦੀਨ ਈਮਾਨ ਪਰਮੇਸ਼ਵਰ ਦੇ ਉੱਤੇ ਆ, ਤੁਸੀਂ ਆਗਿਆਕਾਰੀ ਵਿੱਚ ਚੱਲਦੇ ਹੋ, ਤਾਂ ਮੁਸੀਬਤ, ਦੁੱਖ, ਕਸ਼ਟ ਕੋਈ ਆਇਆ ਤੇ ਨਿਕਲ ਜਾਏਗਾ, ਆਸਾਨੀ ਨਾਲ ਨਿਕਲ ਜਾਏਗਾ। ਮੇਰਾ ਤੇ ਇਹ ਵਿਸ਼ਵਾਸ ਆ ਕਿ ਉਹ ਘੰਟਿਆਂ ਦੇ ਵਿੱਚ ਹੀ ਖਤਮ ਹੋ ਜਾਏਗਾ, ਦਿਨ ਦਿਨ ਵੀ ਉਹਨੂੰ ਕ੍ਰਾਸ ਨਹੀਂ ਕਰਨੇ ਹੋਣਗੇ, ਕਿਉਂਕਿ ਜਿੰਨੀ ਸਾਡੀ ਪਰਮੇਸ਼ਵਰ ਦੇ ਨਾਲ ਰਿਲੇਸ਼ਨਸ਼ਿਪ ਗਹਿਰੀ ਹੋਊਗੀ, ਜਿੰਨਾ ਸਾਡਾ ਰਿਸ਼ਤਾ ਪਰਮੇਸ਼ਵਰ ਦੇ ਨਾਲ ਮਜ਼ਬੂਤ ਹੋਊਗਾ, ਓਨੀ ਵੱਡੀ ਸਾਡੀ ਆਸ਼ੀਸ਼ ਹੋਊਗੀ, ਉਨਾ ਛੇਤੀ ਸਾਡਾ ਛੁਟਕਾਰਾ ਹੋਊਗਾ ਕਿਸੇ ਵੀ ਬਿਪਤਾ ਤੋਂ। ਔਰ ਜਿੰਨਾ ਅਸੀਂ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਜੀਂਦੇ ਹੋਵਾਂਗੇ, ਸਾਡੀਆਂ ਬਰਕਤਾਂ, ਆਸ਼ੀਸ਼ਾਂ ਉਨੀਆਂ ਵੱਡੀਆਂ ਤੇ ਉਨੀਆਂ ਪੱਕੀਆਂ ਹੋਣਗੀਆਂ। ਜੇ ਤੁਸੀਂ ਕੋਈ ਕਾਰੋਬਾਰ ਕਰਦੇ ਹੋ, ਫਰਜ਼ ਰੱਖ ਲਓ ਤੁਸੀਂ ਦੁੱਧ ਦਾ ਕਾਰੋਬਾਰ ਕਰਦੇ ਹੋ, ਤੁਸੀਂ ਪਰਮੇਸ਼ਵਰ ਉੱਤੇ ਭਰੋਸਾ ਰੱਖ ਕੇ ਜਿੰਨਾ ਦੁੱਧ ਤੁਹਾਡੇ ਪਸ਼ੂਆਂ ਤੋਂ ਤੁਹਾਨੂੰ ਮਿਲ ਰਿਹਾ, ਉਨਾ ਹੀ ਕਾਰੋਬਾਰ ਲਈ ਵਰਤੋ, ਉਨਾ ਹੀ ਦੁੱਧ ਵੇਚੋ।
ਬਜਾਏ ਇਹਦੇ ਕਿ ਵੀਹ ਲੀਟਰ ਨੂੰ ਪੱਚੀ ਜਾਂ ਤੀਹ ਬਣਾ ਕੇ ਵੇਚਣ ਦੇ। ਫਰਜ਼ ਰੱਖ ਲਓ ਜਿਹੜਾ ਵੀਹ ਨੂੰ ਤੀਹ ਕਰਕੇ ਵੇਚ ਰਿਹਾ ਆ, ਜੇ ਉਤਲੇ ਦਸ ਲੀਟਰ ਦੇ ਪੈਸੇ ਜਿਹੜੇ ਆ ਉਹ ਬਿਮਾਰੀਆਂ ਤੇ ਲੱਗ ਰਹੇ ਆ ਤੇ ਕੀ ਫਾਇਦਾ ਹੋਇਆ ਉਹਨੂੰ? ਜਾਂ ਘਰ ਵਿੱਚ ਕਲੇਸ਼ ਆ ਤਾਂ ਕੀ ਫਾਇਦਾ ਉਹਨੂੰ? ਜਾਂ ਆਪਣੀ ਸਿਹਤ ਉਹਦੀ ਠੀਕ ਨਹੀਂ ਆ ਤੇ ਫਿਰ ਵਾਧੂ ਪੈਸਾ ਜਿਹੜਾ ਆ ਧੋਖੇ ਨਾਲ ਕਮਾਇਆ, ਉਹਦਾ ਕੀ ਫਾਇਦਾ ਹੋਇਆ? ਇਹਦੋਂ ਚੰਗਾ ਨਹੀਂ ਕਿ ਉਨੇ ਹੀ ਪੈਸੇ ਆਉਣ ਜਿਹੜੇ ਹੱਕ ਸੱਚ ਦੇ ਆ, ਪਰ ਉਹ ਬਿਮਾਰੀਆਂ ਤੇ ਨਾ ਲੱਗਣ, ਖੁਸ਼ੀ ਦੇ ਕੰਮਾਂ ਦੇ ਲਈ ਇਸਤੇਮਾਲ ਹੋਣ, ਬੱਚਿਆਂ ਦੀਆਂ ਪੜ੍ਹਾਈਆਂ ਤੇ, ਬੱਚਿਆਂ ਦੀਆਂ ਰੀਝਾਂ ਪੂਰੀਆਂ ਕਰਨ ਤੇ, ਆਪਣੇ ਚਾਅ ਪੂਰੇ ਕਰਨ ਤੇ ਉਹ ਖਰਚ ਹੋਣ, ਮੁਕੱਦਮਿਆਂ ਤੇ ਖਰਚ ਹੋਣ ਨਾਲੋਂ, ਦਵਾਈਆਂ ਤੇ ਖਰਚ ਹੋਣ ਨਾਲੋਂ, ਚੋਰਾਂ ਦੀਆਂ ਜੇਬਾਂ 'ਚ ਜਾਣ ਨਾਲੋਂ। ਅਰੇ ਬਾਣੀ ਵਿੱਚ ਲਿਖਿਆ ਆ, ਕਹਿੰਦਾ ਤੇਰੀ ਤੱਕੜੀ 'ਚ ਦੋ ਤਰ੍ਹਾਂ ਦੇ ਵੱਟੇ ਨਾ ਹੋਣ। ਹੇਰਾਫੇਰੀ ਕਰਨੀ ਵਚਨ ਨਹੀਂ ਸਿਖਾਉਂਦਾ। ਇੱਕ ਵਾਰੀ ਦੋ ਇਨਸਾਨ ਝਗੜ ਰਹੇ ਸੀਗੇ ਤੇ ਇੱਕ ਕੋਈ ਵਿਅਕਤੀ ਸੂਝਵਾਨ ਲਾਗੋਂ ਦੀ ਲੰਘਿਆ ਤੇ ਉਹਨੇ ਉਹਨਾਂ ਨੂੰ ਪੁੱਛਿਆ ਵੀ ਕੀ ਮਸਲਾ ਹੋ ਗਿਆ ਤੁਹਾਡਾ, ਕਿਉਂ ਲੜ ਰਹੇ ਜੀ? ਤੇ ਇੱਕ ਬੋਲਿਆ, ਇੱਕ ਕਿਸਾਨ ਸੀਗਾ ਤੇ ਇੱਕ ਦੁੱਧ ਦਾ ਕਾਰੋਬਾਰ ਕਰਦਾ ਸੀ, ਇੱਕ ਦੁਕਾਨਦਾਰ ਸੀਗਾ ਕਰਿਆਨੇ ਦੀ ਦੁਕਾਨ ਵਾਲਾ ਤੇ ਇੱਕ ਦੁੱਧ ਦੇ ਕਾਰੋਬਾਰ ਵਾਲਾ ਸੀਗਾ। ਤਾਂ ਦੁਕਾਨ ਵਾਲੇ ਨੇ ਕਿਹਾ ਕਿ ਇਹ ਜਿਹੜਾ ਇਨਸਾਨ ਆ, ਮੈਂ ਇਹਨੂੰ ਖੰਡ ਦਿੰਨਾ ਆ ਤੇ ਉਹਦੇ ਵੱਟੇ ਵਿੱਚ ਮੈਂ ਇਹਦੇ ਤੋਂ ਮੱਖਣ ਲੈਣਾ ਆ, ਜਾਂ ਘਿਓ ਕਹਿ ਲਓ, ਵਟਐਵਰ। ਪਰ ਮੈਂ ਇਹਦੇ ਤੇ ਇੰਨਾ ਚਿਰ ਭਰੋਸਾ ਕੀਤਾ, ਕੱਲ ਮੇਰੇ ਮਨ ਵਿੱਚ ਆਇਆ ਕਿ ਮੈਂ ਇੱਕ ਵਾਰੀ ਜੋਖ ਕੇ ਤਾਂ ਦੇਖਾਂ, ਤੇ ਮੈਂ ਜੋਖਿਆ ਤੇ ਜਿਹੜਾ ਮੱਖਣ ਸੀ ਉਹ ਕਿਲੋ ਪੂਰਾ ਨਹੀਂ ਸੀ। ਮੈਂ ਕਿਲੋ ਖੰਡ ਦੇ ਵੱਟੇ ਕਿਲੋ ਮੱਖਣ ਇਹਦੇ ਕੋਲੋਂ ਲੈਣਾ ਆ, ਤਾਂ ਮੱਖਣ ਪੂਰਾ ਦੋ ਸੌ ਗ੍ਰਾਮ ਘੱਟ ਸੀ। ਤੇ ਮੈਂ ਇਹਦੇ ਕੋਲੋਂ ਪੁੱਛ ਰਿਹਾ ਆ ਤੇ ਇਹ ਮੈਨੂੰ ਕਹਿ ਰਿਹਾ ਆ ਕਿ ਨਹੀਂ ਮੈਂ ਪੂਰਾ ਦਿੱਤਾ ਆ, ਜਦ ਕਿ ਮੈਂ ਜੋਖਿਆ ਤੇ ਉਹ ਪੂਰਾ ਨਹੀਂ ਨਿਕਲਿਆ। ਤਾਂ ਉਸ ਸੂਝਵਾਨ ਵਿਅਕਤੀ ਨੇ ਉਹ ਜਿਹੜਾ ਮੱਖਣ ਵਾਲਾ ਭਾਈ ਸੀ ਉਹਨੂੰ ਪੁੱਛਿਆ, ਹਾਂ ਬਈ ਕੀ ਇਹ ਸੱਚੀ ਗੱਲ ਆ?
ਉਹ ਕਹਿੰਦਾ ਜੀ ਮੈਨੂੰ ਪਤਾ ਨਹੀਂ ਆ ਵੀ ਇਹ ਸੱਚ ਆ ਕਿ ਕਿਵੇਂ ਆ। ਉਹ ਕਹਿੰਦਾ ਫਿਰ ਤੂੰ ਜੋਖਦਾ ਕਾਹਦੇ ਨਾਲ ਆ? ਕਹਿੰਦਾ ਜੀ ਜਿਹੜੀ ਇਹ ਕਿੱਲੋ ਖੰਡ ਦਿੰਦਾ ਮੈਂ ਉਹਦੇ ਹੀ ਬਰਾਬਰ ਤੇ ਰੱਖ ਕੇ ਮੱਖਣ ਜੋਖ ਕੇ ਇਹਨੂੰ ਦੇ ਦਿੰਦਾ ਆ। ਸਮਝ ਲੱਗੀ ਤੁਹਾਨੂੰ ਕੁਛ? ਕਮੀ ਕਿੱਥੇ ਸੀ? ਖੰਡ ਖੰਡ ਹੀ ਕਿੱਲੋ ਨਹੀਂ ਸੀ। ਮੱਖਣ ਵਾਲਾ ਕਾਹਦੇ ਨਾਲ ਜੋਖਦਾ ਸੀ? ਖੰਡ ਦੇ ਨਾਲ ਜੋਖਦਾ ਸੀ। ਤੇ ਖੰਡ ਵਾਲੇ ਨੇ ਜਦੋਂ ਮੱਖਣ ਜੋਖਿਆ, ਆਪਣੀ ਵਾਰੀ ਉਹਨੇ ਕਿੱਲੋ ਦਾ ਵੱਟਾ ਪੂਰਾ ਰੱਖ ਕੇ ਜੋਖਿਆ ਕਿ ਮੈਨੂੰ ਮੱਖਣ ਕਿੱਲੋ ਮਿਲ ਰਿਹਾ ਕਿ ਨਹੀਂ। ਪਰ ਦੇਣ ਵਾਰੀ ਉਹਨੇ ਨਹੀਂ ਜੋਖਿਆ ਕਿ ਮੈਂ ਪੂਰਾ ਭਾਰ ਦੇ ਰਿਹਾ ਕਿ ਨਹੀਂ। ਸੋ ਜਿੱਦਾਂ ਦਾ ਅਸੀਂ ਕਿਸੇ ਲਈ ਕਰਦੇ ਆ, ਸਾਨੂੰ ਉਦਾਂ ਦਾ ਹੀ ਮਿਲਣਾ ਆ। ਜੇਕਰ ਅਸੀਂ ਦਿਨ ਭਰ ਲੋਕਾਂ ਦੀਆਂ ਚੁਗਲੀਆਂ ਕਰਾਂਗੇ ਤਾਂ ਘਰ ਘਰ ਦਿਨ ਭਰ ਸਾਡੀਆਂ ਚੁਗਲੀਆਂ ਹੋਣਗੀਆਂ। ਜੇਕਰ ਅਸੀਂ ਕਿਸੇ ਲਈ ਬੁਰਾ ਸੋਚਾਂਗੇ ਤਾਂ ਲੋਕੀ ਵੀ ਤੁਹਾਡੇ ਲਈ ਬੁਰਾ ਹੀ ਸੋਚੂਗੇ। ਜੇਕਰ ਤੁਸੀਂ ਕਿਸੇ ਦਾ ਭਲਾ ਕਰੋਗੇ ਤਾਂ ਪਰਮੇਸ਼ਵਰ ਤੁਹਾਡੇ ਲਈ ਦਸ ਜਣੇ ਭਲਾ ਕਰਨ ਦੇ ਲਈ ਖੜਾ ਕਰ ਦੂਗੇ। ਇਸ ਲਈ ਪਰਮੇਸ਼ਵਰ ਨੇ ਨੇਕੀ ਠਹਿਰਾਈ ਆ, ਔਰ ਕਿੰਨੀ ਠਹਿਰਾਈ ਆ? ਅਬੰਡੈਂਸ ਦੇ ਵਿੱਚ, ਬਹੁਤਾਇਤ ਦੇ ਨਾਲ। ਅਸੀਂ ਇੱਕ ਵਾਰੀ ਨੇਕੀ ਕਰਦੇ ਆ, ਪਰਮੇਸ਼ਵਰ ਸਾਨੂੰ ਦਸ ਵਾਰੀ ਸਾਡੀ ਨੇਕੀ ਦਾ ਅਜਰ ਮੋੜਦੇ ਆ। ਦਸ ਗੁਣਾ ਫਲ ਮਿਲਦਾ ਸਾਨੂੰ ਉਹਦਾ। ਪਰ ਬਹੁਤ ਸਾਰੇ ਲੋਕ ਕਹਿੰਦੇ ਵੀ ਸਾਨੂੰ ਨਹੀਂ ਪਤਾ, ਅਸੀਂ ਤਾਂ ਚੰਗਾ ਕਰਦੇ ਆ, ਸਾਡੇ ਨਾਲ ਤਾਂ ਮਾੜਾ ਹੀ ਹੁੰਦਾ ਆ। ਇੱਦਾਂ ਕਦੀ ਨਹੀਂ ਹੁੰਦਾ। ਜੋ ਲਾਅ ਪਰਮੇਸ਼ਵਰ ਨੇ ਇੱਕ ਵਾਰੀ ਠਹਿਰਾ ਦਿੱਤਾ, ਜੋ ਬਿਧ ਠਹਿਰਾ ਦਿੱਤੀ ਇਸ ਬ੍ਰਹਿਮੰਡ ਦੇ ਅੰਦਰ, ਉਹਨੂੰ ਕੋਈ ਵੀ ਵਿਅਕਤੀ ਬਦਲ ਨਹੀਂ ਸਕਦਾ। ਜੇ ਪਰਮੇਸ਼ਵਰ ਨੇ ਠਹਿਰਾ ਦਿੱਤਾ ਬੁਰੇ ਨਾਲ ਬੁਰਾ ਹੋਵੇ, ਭਲੇ ਨਾਲ ਭਲਾ ਹੋਵੇ, ਤਾਂ ਬੁਰੇ ਨਾਲ ਭਲਾ ਨਹੀਂ ਹੋ ਸਕਦਾ ਤੇ ਭਲੇ ਨਾਲ ਬੁਰਾ ਨਹੀਂ ਹੋ ਸਕਦਾ। ਅਗਰ ਤੁਹਾਨੂੰ ਇਦਾਂ ਲੱਗ ਰਿਹਾ ਆ ਕਿ ਮੈਂ ਭਲਾ ਕਰਦਾ ਆ ਤੇ ਮੇਰੇ ਨਾਲ ਬੁਰਾ ਹੋ ਰਿਹਾ ਆ, ਸੱਚ ਇਹ ਆ ਕਿ ਤੁਸੀਂ ਸਿਰਫ ਆਪਣਾ ਕੀਤਾ ਹੋਇਆ ਭਲਾ ਹੀ ਚੇਤੇ ਰੱਖਿਆ, ਜਿੱਥੇ ਜਿੱਥੇ ਤੁਸੀਂ ਬੁਰਾ ਕੀਤਾ ਉਹ ਤੇ ਤੁਸੀਂ ਚੇਤੇ ਹੀ ਨਹੀਂ ਰੱਖਿਆ। ਤੁਹਾਨੂੰ ਇਹ ਤਾਂ ਚੇਤੇ ਹੈਗਾ ਕਿ ਮੈਂ ਫਲਾਨੇ ਵਿਅਕਤੀ ਨਾਲ ਭਲਾ ਕੀਤਾ ਪਰ ਇਹਨੇ ਮੇਰੇ ਨਾਲ ਭਲਾਈ ਨਹੀਂ ਕੀਤੀ, ਕਿਉਂਕਿ ਤੁਸੀਂ ਚੇਤੇ ਕੀ ਰੱਖਿਆ? ਆਪਣੇ ਕੀਤੇ ਹੋਏ ਭਲੇ ਨੂੰ। ਜਦੋਂ ਤੁਸੀਂ ਕਿਸੇ ਨਾਲ ਬੁਰਾ ਕੀਤਾ ਉਹਨੂੰ ਚੇਤੇ ਰੱਖਿਆ, ਪਰ ਪਰਮੇਸ਼ਵਰ ਨੇ ਰੱਖਿਆ। ਔਰ ਉਹਨੇ ਜੇ ਨੇਕੀ ਦਸ ਗੁਣਾ ਦੇਣੀ ਹੈ ਤੇ ਬੁਰਾਈ ਵੀ ਦਸ ਗੁਣਾ ਹੀ ਮੁੜ ਕੇ ਆਉਣੀ ਹੈ।
ਤੁਸੀਂ ਦੇਖੋ, ਕਈ ਲੋਕੀ ਦਾਨ ਦਿੰਦਿਆਂ ਹੋਇਆਂ, ਭਲਾਈ ਕਰਦਿਆਂ ਹੋਇਆਂ ਸੈਲਫੀ ਖਿੱਚਦੇ ਆ। ਕਿਸੇ ਨੂੰ ਠੁੱਡ ਮਾਰਦਿਆਂ ਕਦੀ ਕਿਸੇ ਨੇ ਆਪਦੀ ਸੈਲਫੀ ਲਈ? ਕਿਸੇ ਦੀ ਜੇਬ ਚੋਂ ਪੈਸੇ ਚੋਰੀ ਕਰ ਰਿਹਾ ਕੋਈ ਤਾਂ ਉਹਦੀ ਵੱਖ ਤਰ੍ਹਾਂ ਵੱਖਰੀ ਗੱਲ ਆ ਕਿ ਉਹ ਬਣਾ ਲਵੇ ਵੀਡੀਓ, ਕਿ ਉਹ ਆਪ ਆਪਣੀ ਉਸ ਮੈਮਰੀ ਨੂੰ ਚੇਤੇ ਰੱਖਣ ਲਈ ਬਣਾਉਂਦਾ ਵੀ ਮੈਨੂੰ ਚੇਤੇ ਰਵੇ ਵੀ ਮੈਂ ਇਹਦੀ ਜੇਬ ਚੋਂ ਪੈਸੇ ਕੱਢੇ ਸੀਗੇ। ਕਿਸੇ ਦਾ ਹੱਕ ਮਾਰਿਆ, ਕੀ ਆਣ ਕੇ ਲਿਖਿਆ ਕਿ ਮੈਂ ਇਹਦਾ ਹੱਕ ਮਾਰਿਆ ਮੈਨੂੰ ਚੇਤਾ ਰਵੇ? ਨਹੀਂ। ਪਰ ਆਪ ਕੀ ਚੇਤੇ ਰੱਖਿਆ? ਸਿਰਫ ਨੇਕੀਆਂ ਨੂੰ, ਸਿਰਫ ਭਲਾਈਆਂ ਨੂੰ। ਜਿਹੜਾ ਦਾਨ ਦਿੱਤਾ ਉਹ ਚੇਤੇ ਆ ਕਿ ਮੈਂ ਦਾਨ ਦਿੱਤਾ, ਜਿਹੜੇ ਕਿਸੇ ਦੇ ਖੋਏ ਉਹ ਤੇ ਨਹੀਂ ਚੇਤੇ ਰੱਖੇ। ਤਾਂ ਜੋ ਸਾਨੂੰ ਮਿਲ ਰਿਹਾ ਆ ਨਾ ਸਾਡੇ ਜੀਵਨ ਦੇ ਵਿੱਚ, ਅਸੀਂ ਆਪਣਾ ਬੀਜਿਆ ਹੀ ਵੱਢ ਰਹੇ ਆ। ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਆ ਕਿ ਜਿਹੜੀ ਤੁਸੀਂ ਬੀਜੀ ਨਹੀਂ ਆ ਤੇ ਤੁਹਾਨੂੰ ਉਦਾਂ ਹੀ ਮਿਲ ਰਹੀ ਆ। ਚਾਹੇ ਦੁੱਖ ਆ, ਬਿਮਾਰੀ ਆ, ਮੁਸੀਬਤ ਆ, ਇਹ ਸਭ ਕੁਝ ਸਾਡਾ ਬੀਜਿਆ ਹੋਇਆ ਆ। ਉਹ ਗੱਲ ਵੱਖਰੀ ਆ ਕਿ ਚੇਤੇ ਨਹੀਂ ਰੱਖਿਆ, ਪਰ ਜਿਹੜਾ ਹਿਸਾਬ ਕਿਤਾਬ ਕਰਦਾ ਆ ਨਾ, ਜਿਹੜਾ ਨਿਆਂ ਕਰਨ ਵਾਲਾ ਪਰਮੇਸ਼ਵਰ, ਉਹ ਬੇਨਿਆਈ ਨਹੀਂ ਆ। ਉਹਨੇ ਤੁਹਾਡੀਆਂ ਚੰਗੀਆਂ ਗੱਲਾਂ ਵੀ ਚੇਤੇ ਰੱਖੀਆਂ, ਉਹਨੇ ਤੁਹਾਡੀਆਂ ਮਾੜੀਆਂ ਵੀ ਚੇਤੇ ਰੱਖੀਆਂ। ਜਿਹੜੇ ਬੀਜ ਤੁਸੀਂ ਚੰਗੇ ਬੀਜੇ ਆ ਉਹ ਚੰਗੇ ਹੀ ਉੱਗੇ ਆ, ਤੇ ਜਿਹੜੇ ਤੁਸੀਂ ਮਾੜੇ ਬੀਜੇ ਉਹ ਮਾੜੇ ਹੀ ਉੱਗੇ ਆ। ਕਿਉਂਕਿ ਵਚਨ ਦੇ ਵਿੱਚ ਲਿਖਿਆ, ਕੋਈ ਵੀ ਚੰਗਾ ਬੂਟਾ ਜਿਹੜਾ ਆ ਉਹਨੂੰ ਮਾੜਾ ਫਲ ਨਹੀਂ ਲੱਗਦਾ, ਤੇ ਕੋਈ ਵੀ ਮਾੜਾ ਬੂਟਾ ਆ ਉਹਨੂੰ ਚੰਗਾ ਫਲ ਨਹੀਂ ਲੱਗਦਾ। ਰੁੱਖ ਆਪਣੇ ਫਲਾਂ ਤੋਂ ਸਿਆਣਿਆ ਜਾਂਦਾ ਆ। ਪਰਮੇਸ਼ਵਰ ਨੇ ਸਾਲ ਉੱਪਰ ਨੇਕੀ ਦਾ ਮੁਕਟ ਧਰਿਆ ਆ, ਪਰ ਤੁਸੀਂ ਨੇਕੀ ਤਾਂ ਆਪਣੇ ਜੀਵਨ ਵਿੱਚ ਹਾਸਲ ਕਰ ਪਾਓਗੇ ਜੇ ਤੁਸੀਂ ਨੇਕੀ ਦੀ ਰਾਹ ਤੇ ਚੱਲੋਗੇ। ਇਹ ਹੁਣ ਤੁਹਾਡੇ ਤੇ ਨਿਰਭਰ ਕਰਦਾ ਆ ਕਿ ਮੈਂ ਇਸ ਸਾਲ ਨੂੰ ਆਪਣੀ ਬਰਕਤ ਦਾ ਸਾਲ ਬਣਾਉਣਾ, ਗਵਾਹੀਆਂ ਦਾ ਸਾਲ ਬਣਾਉਣਾ, ਆਸ਼ੀਸ਼ਾਂ ਦਾ, ਤਰੱਕੀ ਦਾ, ਪ੍ਰੋਸਪੈਰਿਟੀ ਦਾ, ਸਪਿਰਚੁਅਲਿਟੀ ਦਾ ਸਾਲ ਬਣਾਉਣਾ, ਜਾਂ ਇਸ ਸਾਲ ਨੂੰ ਵੀ ਬਾਕੀ ਸਾਲਾਂ ਵਾਂਗ ਖੱਜਲ ਹੀ ਕਰਨਾ। ਪਰਮੇਸ਼ਵਰ ਦੀ ਇੱਛਾ ਆ ਕਿ ਇਸ ਸਾਲ ਵਿੱਚ ਜਿੰਨੀਆਂ ਬਰਕਤਾਂ ਪਰਮੇਸ਼ਵਰ ਨੇ ਇਸ ਸਾਲ ਦੇ ਉੱਤੇ ਪਾਈਆਂ, ਉਹ ਸਭ ਤੁਹਾਡੇ ਜੀਵਨ 'ਚ ਆਉਣ। ਇਹ ਪਰਮੇਸ਼ਵਰ ਦੀ ਇੱਛਾ ਹੈ। ਹੁਣ ਲੈ ਉਹੀ ਸਕਦਾ ਆ ਕਿਉਂਕਿ ਟਰਮਸ ਐਂਡ ਕੰਡੀਸ਼ਨਸ ਅਪਲਾਈਡ ਆ, ਨੇਮ ਸ਼ਰਤਾਂ ਲਾਗੂ ਆ, ਜਿਹੜਾ ਉਹਦੇ ਹੁਕਮਾਂ ਤੇ ਚੱਲੂਗਾ।
ਹਰੇਕ ਦਿਨ ਤੁਸੀਂ ਖਾਸ ਬਰਕਤ ਲੈ ਸਕਦੇ ਹੋ। ਸਵੇਰ ਨੂੰ ਉੱਠਦਿਆਂ ਹੀ ਉਹਦੇ ਕੀਤੇ ਹੋਏ ਕੰਮਾਂ ਦੇ ਲਈ ਸ਼ੁਕਰਾਨਾ ਕਰੋ। ਸਵੇਰ ਨੂੰ ਉੱਠਦਿਆਂ ਹੀ ਅੱਖਾਂ ਖੁੱਲ੍ਹਦਿਆਂ ਧੰਨਵਾਦ ਕਰੋ, ਪ੍ਰਭੂ ਇੱਕ ਹੋਰ ਨਵਾਂ ਦਿਨ ਦੇਣ ਦੇ ਲਈ ਬਹੁਤ ਸ਼ੁਕਰ ਆ। ਕਿਉਂਕਿ ਜਦੋਂ ਰਾਤੀ ਆਪਾਂ ਸੁੱਤੇ ਸੀ, ਜਦੋਂ ਆਪਾਂ ਸੌਂ ਜਾਂਦੇ, ਤੁਹਾਨੂੰ ਪਤਾ ਭੋਰਾ ਵੀ ਚੇਤਾ ਨਹੀਂ ਹੁੰਦਾ ਵੀ ਆਪਾਂ ਕਿੱਥੇ ਆ, ਕੁਛ ਵੀ ਚੇਤਾ ਨਹੀਂ ਕਿ ਬੈੱਡ ਤੇ ਆ, ਦੁਨੀਆ ਤੇ ਆ, ਹੈਗੇ ਆ, ਨਹੀਂ ਹੈਗੇ ਆ। ਜਦੋਂ ਡੀਪ ਸਲੀਪ ਵਿੱਚ ਹੁੰਦੇ ਕੁਛ ਵੀ ਅਹਿਸਾਸ ਨਹੀਂ ਹੁੰਦਾ। ਕਦੋਂ ਪਤਾ ਲੱਗਦਾ ਆ ਕਿ ਅਸੀਂ ਹੈਗੇ ਆ? ਜਦੋਂ ਤੁਸੀਂ ਚੇਤਨ ਚ ਹੁੰਦੇ ਹੋ, ਜਦੋਂ ਤੁਸੀਂ ਜਾਗ ਜਾਂਦੇ ਹੋ, ਭਾਵੇਂ ਅੱਧੇ ਹੀ ਜਾਗੇ ਹੋਵੋ, ਉਦੋਂ ਤੁਹਾਨੂੰ ਫੀਲ ਹੁੰਦਾ ਆ। ਔਰ ਉਸ ਮੁਰਸ਼ਦ ਅਵਸਥਾ ਦੇ ਵਿੱਚੋਂ, ਉਸ ਜਿੱਥੇ ਮਰਿਆਂ ਦੇ ਵਾਂਗ ਜਿੱਥੇ ਕੁਝ ਅਹਿਸਾਸ ਹੀ ਨਹੀਂ ਹੈਗਾ, ਉਸ ਅਵਸਥਾ ਚੋਂ ਕੱਢ ਕੇ ਪਰਮੇਸ਼ਵਰ ਨੇ ਫਿਰ ਉਸ ਅਵਸਥਾ ਵਿੱਚ ਪਾਇਆ ਜਿੱਥੇ you can feel everything, ਸਭ ਕੁਝ ਤੁਸੀਂ ਫੀਲ ਕਰ ਸਕਦੇ, ਹਵਾ ਨੂੰ, ਸਾਹਮਣੇ ਪਈਆਂ ਚੀਜ਼ਾਂ ਨੂੰ ਦੇਖ ਸਕਦੇ ਆ, ਗਮ ਨੂੰ, ਖੁਸ਼ੀ ਨੂੰ, ਆਪਣੀ ਬਾਡੀ ਨੂੰ, ਠੰਡ ਨੂੰ, ਗਰਮੀ ਨੂੰ। ਤਾਂ ਸ਼ੁਕਰਾਨਾ ਕਰਨਾ ਬਣਦਾ ਕਿ ਨਹੀਂ? ਤਾਂ ਸਵੇਰ ਨੂੰ ਉੱਠਦਿਆਂ ਪਹਿਲਾ ਸ਼ਬਦ ਹੀ, ਜਿੱਦਾਂ ਹੀ ਅੱਖਾਂ ਖੁੱਲਣ ਨਾਲ ਹੀ ਮੂੰਹ ਖੁੱਲੇ, ਸ਼ੁਕਰ ਹੈ ਰੱਬਾ, ਧੰਨਵਾਦ ਪਰਮੇਸ਼ਵਰ ਮੇਰੇ ਸਾਹ ਚੱਲਦੇ ਰੱਖਣ ਦੇ ਲਈ, ਮੈਨੂੰ ਜੀਣ ਦਾ ਹੋਰ ਸਮਾਂ ਦੇਣ ਦੇ ਲਈ ਬਹੁਤ ਧੰਨਵਾਦ। ਔਰ ਫਿਰ ਕਹੋ ਕਿ ਪ੍ਰਭੂ ਅੱਜ ਦੇ ਦਿਨ ਵਿੱਚ ਜੋ ਵੀ ਤੁਹਾਡੀਆਂ ਯੋਜਨਾਵਾਂ ਆ ਮੇਰੇ ਜੀਵਨ ਦੇ ਲਈ, ਉਹ ਪੂਰੀਆਂ ਕਰਿਓ, ਮੈਨੂੰ ਨੇਕ ਕਮਾਈ ਕਰਨ ਦਾ ਬਲ ਬਖਸ਼ਿਓ, ਮੈਨੂੰ ਨੇਕੀ ਦੀ ਰਾਹ ਤੇ ਚੱਲਣ ਦਾ ਬਲ ਬਖਸ਼ਿਓ, ਤੁਹਾਡਾ ਆਤਮਾ ਅੱਜ ਸਾਰਾ ਦਿਨ ਮੈਨੂੰ ਗਾਈਡ ਕਰੇ। ਸੋ ਆਪਣੇ ਦਿਨ ਦੀ ਸ਼ੁਰੂਆਤ ਪਰਮੇਸ਼ਵਰ ਦੀ ਹਜ਼ੂਰੀ ਚੋਂ ਕਰੋ, ਉਸ ਤੋਂ ਮੰਗੋ ਔਰ ਆਪਣੇ ਹਰੇਕ ਕੰਮ ਵਿੱਚ ਉਹਨੂੰ ਚੇਤੇ ਰੱਖੋ।